ਸੋ ਸ਼ੰਭੂ ਬਾਰਡਰ ਤੇ ਖੜੇ ਹੋਏ ਆ, ਜਿੱਥੇ ਬੰਦੀ ਸਿੰਘਾਂ ਦੀ ਰਿਹਾਈ ਨੂੰ ਲੈ ਕੇ ਇੱਕ ਕਾਲ ਦਿੱਤੀ ਗਈ ਸੀ ਕਿ ਕਿਹਾ ਗਿਆ ਸੀ ਕਿ ਉਹਨਾਂ ਨੂੰ ਛਡਾਇਆ ਜਾਏ, ਕਿਉਂਕਿ ਜਿਸ ਤਰੀਕੇ ਦੇ ਨਾਲ ਸਜ਼ਾਵਾਂ ਪੂਰੀਆਂ ਹੋ ਗਈਆਂ ਤੇ ਦਿੱਲੀ ਨੂੰ ਕੂਚ ਕਰਨ ਦੇ ਲਈ ਇੱਕ ਕਾਲ ਦਿੱਤੀ ਗਈ ਸੀ, ਜਿੱਥੇ ਕਾਫੀ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ। ਤੁਹਾਨੂੰ ਦੱਸ ਦਈਏ ਕਿ ਸ਼ੰਭੂ ਬਾਰਡਰ ਤੇ ਖੜੇ ਹੋਏ ਆ, ਅਲੱਗ-ਅਲੱਗ ਜਥੇਬੰਦੀਆਂ ਇੱਥੇ ਪਹੁੰਚੀਆਂ ਹੋਈਆਂ ਨੇ। ਸੋ ਸਾਡੇ ਨਾਲ ਬੀਬੀਆਂ ਵੀ ਖੜੀਆਂ ਨੇ, ਸੋ ਗੱਲਬਾਤ ਕਰਦੇ ਹਾਂ। ਬੀਬੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਅੱਛਾ, ਕੀ ਕਹਿਣਾ ਚਾਹੋਗੇ, ਇੱਥੇ ਸ਼ੰਭੂ ਬਾਰਡਰ ਤੇ ਤੁਸੀਂ ਪਹੁੰਚੇ ਹੋ?
ਸ਼ੰਭੂ ਬਾਰਡਰ ਤੇ ਇਸ ਕਰਕੇ ਆਏ ਆ ਕਿ ਸਾਡੇ ਜਿੰਨੇ ਵੀ ਬੰਦੀ ਸਿੰਘ ਆ, ਸਾਰੇ ਉਹ ਜੇਲ੍ਹਾਂ 'ਚ ਆ। ਉਹ ਸਜ਼ਾਵਾਂ ਪੂਰੀਆਂ ਕਰ ਚੁੱਕੇ ਆ, ਸਰਕਾਰ ਫਿਰ ਵੀ ਨਹੀਂ ਛੱਡ ਰਹੀ। ਇਹ ਸਰਕਾਰ ਦਾ ਬਹੁਤ ਗੰਦਾ ਵਤੀਰਾ ਹੈ ਕਿ ਸਰਕਾਰ ਨੂੰ ਛੱਡਣੇ ਚਾਹੀਦੇ ਆ। ਉਸ ਕਰਕੇ ਅਸੀਂ ਇਸ ਮੋਰਚੇ 'ਤੇ ਸਾਰੇ ਹੀ ਜਿੰਨੇ ਵੀ ਆ, ਅਸੀਂ ਇਕੱਠੇ ਹੋਏ ਆ ਤੇ ਇਹਨਾਂ ਨੂੰ ਪ੍ਰੇਰਨਾ ਦਿੰਦੇ ਆ ਸਰਕਾਰ ਨੂੰ ਕਿ ਤੁਸੀਂ ਸਾਡੇ ਜਿਹੜੇ ਬੰਦੀ ਸਿੰਘ ਆ, ਉਹ ਰਿਹਾ ਕਰੋ, ਕਿਉਂਕਿ ਉਹ ਆਪਣੀਆਂ ਸਜ਼ਾ ਜਿਹੜੀਆਂ ਪੂਰੀਆਂ ਕਰ ਚੁੱਕੇ ਨੇ। ਹਾਂ।
ਪਰ ਜਿਸ ਤਰੀਕੇ ਦੇ ਨਾਲ ਦੇਖਿਆ ਗਿਆ, ਪਹਿਲਾਂ ਵੀ ਲੰਮਾ ਸਮਾਂ ਇੱਥੇ ਰਹੇ ਨੇ, ਹਨਾ, ਤੇ ਬਾਰਡਰਾਂ ਤੇ ਹੁਣ ਵੀ ਮੇਰੇ ਖਿਆਲ ਤੇ ਉੱਥੇ ਕੰਕਰੀਟ ਵਾਲੇ ਉਹ ਲਗਾ ਦਿੱਤੇ ਗਏ ਨੇ, ਕਿਸ ਤਰ੍ਹਾਂ ਦੇਖਦੇ ਹੋ?
ਇਹ ਬਹੁਤ ਮਾੜੀ ਗੱਲ ਹੈ ਸਰਕਾਰ ਦੀ, ਹਰਿਆਣੇ ਦੀ ਵੀ, ਕਿਉਂਕਿ ਪੰਜਾਬ ਤੇ ਕੋਈ ਇਦਾਂ ਕਰਦਾ ਨਹੀਂ ਹੈ। ਹਰਿਆਣੇ ਵਾਲਿਆਂ ਨੇ ਬੈਰੀਕੇਡ ਲਾ ਰਹੇ ਆ ਕਿ ਕੋਈ ਵੀ ਇੱਥੋਂ ਜਿੰਨੇ ਵੀ ਸਰਕਾਰੀ ਮੋਰਚੇ ਵਾਲੇ ਆਏ ਨੇ ਮੋਹਾਲੀ ਤੋਂ, ਕਿ ਇਹ ਅੱਗੇ ਨਾ ਲੰਘੇ ਜਾਣ, ਕਿਉਂਕਿ ਇਹਨਾਂ ਨੂੰ ਇੱਥੋਂ ਤੱਕ ਹੀ ਸੀਮਤ ਰੱਖਿਆ ਜਾਏ ਜਿੱਥੋਂ ਤੱਕ ਆਏ ਆ, ਕਿਉਂਕਿ ਮੋਦੀ ਸਰਕਾਰ ਨੇ ਬੈਰੀਕੇਡ ਲਵਾਤੇ ਆ ਕਿ ਇਹ ਕਿਤੇ ਹਰਿਆਣੇ ਤੱਕ ਨਾ ਪਹੁੰਚ ਜਾਏ। ਇੰਨੀ ਸਰਕਾਰ ਮੋਦੀ ਦੀ ਗੰਦੀ ਆਈ ਹੈ ਕਿ ਕਿਸੇ ਨੂੰ ਕੋਈ ਵੀ ਕੰਮ ਨਹੀਂ ਕਰਨ ਦਿੰਦੀ, ਆਪਣੀ ਮਰਜ਼ੀ ਮੁਤਾਬਕ ਹਰੇਕ ਨੂੰ ਚੱਲਾਂਦੀ ਹੈ।
ਅੱਛਾ, ਤੁਸੀਂ ਕਿੱਥੋਂ ਆਏ ਹੋ ਜੀ?
ਅਸੀਂ ਇਕੱਠੇ ਹੀ ਰਹਿੰਦੇ ਆ ਉੱਥੇ, ਕੌਮੀ ਮੋਰਚੇ ਤੋਂ ਆਉਂਦੇ ਆ।
ਅੱਛਾ, ਕੌਮੀ ਮੋਰਚੇ ਮੋਹਾਲੀ 'ਚ ਹੀ?
ਹਾਂਜੀ, ਅਸੀਂ ਅੱਜ ਮੋਰਚੇ ਦੇ ਨਾਲ ਆਏ ਹੋਏ ਹਾਂ ਤੇ ਅਸੀਂ ਅਮਿਤ ਸ਼ਾਹ ਦੇ ਰਵੱਈਏ ਤੋਂ ਬਹੁਤ ਪਰੇਸ਼ਾਨ ਹਾਂ। ਉਹਨਾਂ ਦਾ ਰਵੱਈਆ ਬਿਲਕੁਲ ਪੰਜਾਬ ਪ੍ਰਤੀ ਤਾਂ ਬਿਲਕੁਲ ਹੀ ਮਤਰੇਆ ਵਤੀਰਾ ਹੈ ਔਰ ਇਹ ਚੀਜ਼ ਬਿਲਕੁਲ ਵੀ ਠੀਕ ਨਹੀਂ ਹੈ। ਜਿਸ ਸੀਟ ਤੇ ਅਸੀਂ ਬੈਠੇ ਹਾਂ, ਸਾਨੂੰ ਇਸ ਅਹੁਦੇ ਦਾ ਬਿਲਕੁਲ ਪਤਾ ਹੋਣਾ ਚਾਹੀਦਾ, ਪਰ ਉਹ ਇਸ ਅਹੁਦੇ ਤੋਂ ਬਿਲਕੁਲ ਅਣਜਾਣ।
ਅੱਛਾ, ਅੱਜ ਫਿਰ ਇੱਥੇ ਬੈਠਣਾ, ਜਿੱਦਾਂ ਦੇਖਿਆ ਗਿਆ ਪਹਿਲਾਂ ਵੀ ਲੰਮਾ ਸਮਾਂ ਮੋਰਚਾ ਚੱਲਿਆ ਸੀ, ਇੱਥੇ ਬੈਠਣ ਦਾ ਪਲਾਨ ਹੈ ਜਾਂ ਫਿਰ ਕੁਝ ਸਮੇਂ ਦੇ ਲਈ, ਜਿੱਦਾਂ ਕਿਹਾ ਗਿਆ 6 ਵਜੇ ਤੱਕ ਜਾਂ ਕਦ ਤੱਕ ਹੈ ਇੱਥੇ?
ਸਾਡਾ ਪਲਾਨ ਤਾਂ ਅੱਗੇ ਦਿੱਲੀ ਤੱਕ ਜਾਣ ਦਾ ਹੈ। ਦਿੱਲੀ ਕਿਹੜਾ ਅਸੀਂ ਹਥਿਆਰ ਵਗੈਰਾ ਕੁਝ ਲੈ ਕੇ ਜਾ ਰਹੇ ਹਾਂ? ਅਸੀਂ ਫਿਰ ਸਿਰਫ ਸਾਨੂੰ ਪ੍ਰੋਟੈਸਟ ਕਰਨ ਦਾ ਅਧਿਕਾਰ ਹੈ, ਅਸੀਂ ਪ੍ਰੋਟੈਸਟ ਕਰਨਾ ਚਾਹੁੰਦੇ ਹਾਂ ਤੇ ਉੱਥੇ ਜਾ ਕੇ ਵੀ ਅਸੀਂ ਆਪਣੀ ਆਵਾਜ਼ ਬੁਲੰਦ ਕਰਨਾ ਚਾਹੁੰਦੇ ਹਾਂ ਤੇ ਅਸੀਂ ਦੇਸ਼ ਦੇ ਹਰ ਕੋਨੇ ਵਿੱਚ ਜਾ ਕੇ ਆਪਣੀ ਆਵਾਜ਼ ਨੂੰ ਬੁਲੰਦ ਕਰਨਾ ਚਾਹੁੰਦੇ ਹਾਂ। ਸਾਨੂੰ ਹਰ ਜਗ੍ਹਾ ਬੈਰੀਕੇਡਰ ਲਾ ਕੇ ਰੋਕਿਆ ਜਾਂਦਾ ਹੈ, ਕਿਉਂ?
ਸਰਕਾਰਾਂ ਰੁਕੀ ਜਾਂਦੀਆਂ।
ਸਰਕਾਰਾਂ ਜਿਹੜੀਆਂ ਕਿਸੇ ਕੋਈ ਕੰਮ ਨਹੀਂ ਕਰਨ ਦਿੰਦੀਆਂ, ਕਿਉਂਕਿ ਹਰ ਇਨਸਾਨ ਨੂੰ ਰੋਕਦੀਆਂ ਨੇ ਕਿ ਦਿੱਲੀ ਤੱਕ ਪਹੁੰਚ ਨਾ ਪਾਉਣ, ਕਿਉਂਕਿ ਫਿਰ ਇਹਨਾਂ ਪੰਜਾਬੀਆਂ ਦਾ, ਸਰਦਾਰਾਂ ਦਾ ਕੋਈ ਕੰਮ ਨਹੀਂ ਹੁੰਦਾ, ਮੋਰਚੇ ਵਾਲਿਆਂ ਦਾ, ਕਿਉਂਕਿ ਜਦੋਂ ਸਰਕਾਰ ਰੋਕੇ ਤੇ ਇਹਨਾਂ ਨੇ ਕਿੱਥੇ ਜਾਣਾ? ਜਿੱਥੇ ਜਿੱਥੇ ਮੋਰਚੇ ਲਾਏ ਨੇ, ਇਹ ਉੱਥੇ ਉੱਥੇ ਬੈਰੀਕੇਡ ਲਾਏ ਨੇ, ਉੱਥੇ ਉੱਥੇ ਬੈਠ ਕੇ ਆਪਣਾ ਪ੍ਰਚਾਰ ਕਰਨਾ ਸ਼ੁਰੂ ਕਰ ਦਿੰਦੇ ਨੇ।
ਸੋ ਧੰਨਵਾਦ। ਜੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਅਲੱਗ-ਅਲੱਗ ਥਾਵਾਂ ਤੋਂ ਬੀਬੀਆਂ ਵੀ ਪਹੁੰਚੇ ਨੇ। ਤੁਹਾਨੂੰ ਦੱਸ ਦਈਏ ਕਿ ਇੱਧਰ ਲੰਗਰ ਦੇ ਵੀ ਪ੍ਰਬੰਧ ਕੀਤੇ ਗਏ ਨੇ, ਕਿਉਂਕਿ ਲੰਗਰ ਕਾਫੀ ਤਰ੍ਹਾਂ ਦਾ ਹੈ। ਤੁਸੀਂ ਦੇਖਿਆ ਕਿ ਪਿੱਛੇ ਪਰਾਂਠਿਆਂ ਦਾ ਲੰਗਰ ਚੱਲ ਰਿਹਾ ਸੀ, ਯਾਨੀ ਅਲੱਗ-ਅਲੱਗ ਲੰਗਰ ਵੀ ਲਾਏ ਗਏ ਨੇ। ਸੋ ਦੇਖਿਆ ਕਿ ਤੁਸੀਂ ਇੱਧਰ ਵੀ ਸੈਂਕੜਿਆਂ ਦੇ ਹਿਸਾਬ ਦੇ ਨਾਲ ਯਾਨੀ ਲੋਕ ਇੱਥੇ ਖੜੇ ਹੋਏ ਨੇ ਔਰ ਮਿੱਠੇ ਚੌਲਾਂ ਦਾ ਇੱਥੇ ਲੰਗਰ ਚੱਲ ਰਿਹਾ। ਸੋ ਦੇਖੇ ਤੁਸੀਂ ਦੇਖਦੇ ਹੋ ਕਿ ਆਪਾਂ ਹੋਰਾਂ ਦੇ ਨਾਲ ਵੀ ਗੱਲਬਾਤ ਕਰਾਂਗੇ ਕਿ ਜਿਸ ਤਰੀਕੇ ਦੇ ਨਾਲ ਇੱਥੇ ਅਲੱਗ-ਅਲੱਗ ਥਾਵਾਂ ਤੋਂ ਯਾਨੀ ਲੋਕ ਪਹੁੰਚੇ ਹੋਏ ਨੇ। ਤੁਸੀਂ ਦੇਖੋ ਕਿ ਪੀਲੇ ਝੰਡੇ ਹੱਥਾਂ ਦੇ ਵਿੱਚ ਲਏ ਹੋਏ ਨੇ ਔਰ ਕੌਮੀ ਇਨਸਾਫ ਮੋਰਚਾ ਜਿਸ ਤਰੀਕੇ ਦੇ ਨਾਲ ਦੇਖਿਆ ਜਾ ਰਿਹਾ ਕਿ ਅੱਜ ਕਾਲ ਦਿੱਤੀ ਗਈ ਸੀ ਕਿ ਸ਼ੰਭੂ ਬਾਰਡਰ ਤੋਂ ਯਾਨੀ ਦਿੱਲੀ ਵੱਲ ਨੂੰ ਕੂਚ ਕੀਤਾ ਜਾਵੇਗਾ, ਕਿਉਂਕਿ ਉੱਥੇ ਕਹਿੰਦੇ ਕਿ ਅਸੀਂ ਮੰਗ ਪੱਤਰ ਯਾਨੀ ਦੇਣਾ ਹੈ। ਪਰ ਕਹਿੰਦੇ ਨੇ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਬਾਰਡਰਾਂ ਤੇ ਕਿਸਾਨਾਂ ਨੂੰ ਰੋਕਿਆ ਗਿਆ ਸੀ ਬੈਰੀਗੇਟ ਲਗਾ ਕੇ, ਕੰਕਰੀਟ ਦੇ ਬੈਰੀਗੇਟ ਲਗਾ ਕੇ, ਪਰ ਦੇਖਿਆ ਜਾ ਰਿਹਾ ਕਿ ਅੱਜ ਵੀ ਸਵੇਰ ਤੋਂ ਹੀ ਜਿੱਦਾਂ ਯਾਨੀ ਜਿਹੜੇ ਬੰਦੀ ਸਿੰਘਾਂ ਦੇ ਵੱਲੋਂ ਯਾਨੀ ਜਿਹੜੇ ਜਥੇਬੰਦੀਆਂ ਉਹਨਾਂ ਨੇ ਕਾਲ ਦਿੱਤੀ ਸੀ ਕਿ ਅੱਜ ਹੀ ਦਿੱਲੀ ਵੱਲ ਕੂਚ ਕਰਨਾ, ਪਰ ਉੱਥੇ ਨੂੰ ਦੇਖਦੇ ਹੋਏ ਪਹਿਲਾਂ ਹੀ ਹਰਿਆਣਾ ਪੁਲਿਸ ਵੱਲੋਂ ਯਾਨੀ ਕੰਕਰੀਟ ਦੇ ਬੈਰੀਗੇਟ ਲਗਾ ਦਿੱਤੇ ਗਏ ਸੀ। ਸਤਿ ਸ਼੍ਰੀ ਅਕਾਲ ਆਪੂ ਜੀ। ਅੱਛਾ, ਕੀ ਕਹਿਣਾ ਚਾਹੋਗੇ ਕਿ ਅੱਜ ਫੇਰ ਦੇਖੋ ਕਿ ਲੰਮਾ ਸਮਾਂ ਕਿ ਇੱਥੇ ਆਪਾਂ ਬੈਠੇ ਹਾਂ, ਪਰ ਫਿਰ ਵੀ ਹੁਣ ਫੇਰ ਕੰਕਰੀਟ ਲਗਾ ਦਿੱਤੇ, ਉੱਥੇ ਪੱਥਰ ਲਗਾ ਦਿੱਤੇ ਗਏ ਕਿ ਅੱਗੇ ਨਾ ਵਧਣ?
ਇਹ ਪੰਜਾਬ ਨੂੰ ਚਾਹੁੰਦੇ ਨਹੀਂ ਵੀ ਅੱਗੇ ਜਾਵੇ। ਪੰਜਾਬ ਨੂੰ ਤਾਂ ਇਹ ਚਾਹੁੰਦੇ ਵੀ ਪੰਜਾਬ ਤਾਂ ਖਤਮ ਹੋਵੇ, ਇਸ ਲਾਈਨ 'ਚ ਹੀ ਆਵੇ ਹੀ ਨਾ। ਪੰਜਾਬ ਨੂੰ ਤਾਂ ਮਤਰੇਈ ਮਾਂ ਵਾਲਾ ਸਲੂਕ ਕਰਨ ਲੱਗੇ ਆ ਇਹ। ਪੰਜਾਬ ਤਾਂ ਚੱਲਿਆ ਵੀ ਬੰਦੀ ਸਿੰਘਾਂ ਦੀ ਰਿਹਾਈ ਦੇ ਖਾਤਰ। ਨੌਵੇਂ ਪਾਤਸ਼ਾਹ ਦਾ ਗੁਰਦੁਆਰਾ ਸੀਸਗੰਜ ਦਿੱਲੀ ਸਾਹਿਬ, ਉੱਥੇ ਜਾ ਕੇ ਅਰਦਾਸ ਬੇਨਤੀ ਕਰਨੀ ਸੀ, ਉਹਦੀ ਕਰਨ ਦੀ ਬਾਬਤ ਜਾ ਰਹੇ ਸੀ। ਕਿਸੇ ਨੂੰ ਕੋਈ ਚੰਗਾ ਨਹੀਂ ਕਹਿਣਾ, ਕਿਸੇ ਨੂੰ ਮਾੜਾ ਨਹੀਂ ਕਹਿਣਾ, ਡਿਸਪਲਿਨ ਦੇ ਵਿੱਚ ਰਹਿ ਕੇ ਜਾਣਾ ਸ਼ਾਂਤੀ ਦੇ ਨਾਲ, ਕਿਸੇ ਨਾਲ ਬੁਰਾ ਭਲਾ ਤਾਂ ਕਹਿਣਾ ਹੀ ਨਹੀਂ। ਪਰ ਇਹ ਸਰਕਾਰ, ਮੋਦੀ ਸਰਕਾਰ ਨਹੀਂ ਚਾਹੁੰਦੀ ਇਹ, ਨਾ ਪੰਜਾਬ ਸਰਕਾਰ ਚਾਹੁੰਦੀ ਇਹ।
ਅੱਛਾ।
ਹਾਂ।
ਪਰ ਹੁਣ ਦੇਖਿਆ ਜਾਂਦਾ ਹੈ ਕਿ ਪੰਜਾਬ
ਸਰਕਾਰ ਵੱਲੋਂ ਹੀ ਲੱਗਿਆ ਗਿਆ ਨਾ ਇਹ, ਰੋਕਿਆ ਤਾਂ ਪੰਜਾਬ 'ਚ ਹੀ ਗਿਆ, ਹਰਿਆਣੇ 'ਚ ਤਾਂ ਵੜਨ ਨਹੀਂ ਦਿੱਤਾ। ਹਜੇ ਤਾਂ ਪੰਜਾਬ 'ਚ ਹੀ ਖੜੇ ਆ।
ਹਰਿਆਣਾ ਵਾਲਿਆਂ ਨੇ ਦੇਖੋ ਕਿੱਦਾਂ ਜਿੱਦਾਂ ਪਹਿਲਾਂ ਕੰਕਰੀਟ ਵਾਲੇ ਉਹ ਲਗਾ ਦਿੱਤੇ ਸੀ, ਯਾਨੀ ਕਿੱਲਾਂ ਲਗਾ ਦਿੱਤੀ ਸੀ, ਇੱਕ ਲੰਮਾ ਸਮਾਂ ਇੱਥੇ ਹੀ ਬੈਠੇ ਰਹੇ। ਹੁਣ ਅੱਗੇ ਦਾ ਕੀ ਪਲਾਨ ਹੈ ਵੈਸੇ?
ਅੱਗੇ ਦਾ ਫਿਰ ਪਾਣਗੇ, ਜੋ ਜਥੇਬੰਦੀਆਂ ਬਣਾਉਣਗੀਆਂ ਫਿਰ ਬਣੂ।
ਸੋ ਦੇਖਿਆ ਕਿ ਕਿਸ ਤਰੀਕੇ ਦੇ ਨਾਲ ਜਿਹੜੇ ਕਿਸਾਨ ਜਥੇਬੰਦੀਆਂ ਪਹੁੰਚੀਆਂ ਹੋਈਆਂ ਨੇ, ਯਾਨੀ ਆਪਾਂ ਇਧਰਲੇ ਪਾਸੇ ਜਿਹੜੇ ਯਾਨੀ ਬੁਲਾਰੇ ਨੇ, ਇੱਥੇ ਬੁਲਾਰੇ ਯਾਨੀ ਆਪਦੀ ਸਪੀਚ ਦੇ ਰਹੇ ਨੇ, ਬੋਲ ਰਹੇ ਨੇ ਕਿ ਸੈਂਕੜਿਆਂ ਦੀ ਤਾਦਾਦ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਨੇ।
ਸੰਵਿਧਾਨ ਦੇ ਨਾਂ ਤੇ ਲੜਾਈ ਵੀ ਲੜਨੀ ਪੈਣੀ ਹੈ। ਸਾਨੂੰ ਬਹੁਤ ਵੱਡੀ ਲੜਾਈ ਲੜਨੀ ਪੈਣੀ ਹੈ, ਛੋਟੀ ਲੜਾਈ ਨਹੀਂ।
ਬਾਬਾ ਰਾਜਾ ਰਾਜ ਸਿੰਘ।
ਸੋ ਬਾਬਾ ਰਾਜਾ ਰਾਜ ਸਿੰਘ ਜੀ ਵੀ ਆਪਣੇ ਜਥੇ ਨਾਲ ਪਹੁੰਚੇ ਹੋਏ ਨੇ। ਸੋ ਜਿੱਥੇ ਆਪਾਂ ਸ਼ੰਭੂ ਬਾਰਡਰ ਤੇ ਖੜੇ ਹੋਏ ਆ, ਸੋ ਅੱਜ ਕਾਲ ਕੀਤੀ ਗਈ ਸੀ ਕਿ ਦਿੱਲੀ ਵੱਲ ਕੂਚ ਕਰਨਾ ਹੈ। ਸੋ ਬਾਬਾ ਜੀ ਦੇ ਨਾਲ ਗੱਲਬਾਤ ਕਰਨਾ ਹੈ। ਬਾਬਾ ਜੀ, ਸਤਿ ਸ਼੍ਰੀ ਅਕਾਲ।
ਸਕਦੇ।
ਬਾਬਾ ਜੀ, ਕੀ ਕਹਿਣਾ ਚਾਹੋਗੇ ਕਿ ਅੱਜ ਯਾਨੀ ਦਿੱਲੀ ਵੱਲ ਨੂੰ ਵਧਣਾ ਸੀ, ਅੱਜ ਫੇਰ ਉਸੇ ਤਰ੍ਹਾਂ ਜਿੱਦਾਂ ਪਹਿਲਾਂ ਬੈਰੀਕੇਡ ਲਗਾਏ ਗਏ ਸੀ ਕੰਕਰੀਟ ਦੇ, ਉਦਾਂ ਹੀ ਲਗਾ ਦਿੱਤੇ ਗਏ?
ਵਧਣਾ ਵਧਾਉਣਾ ਕੀ ਨੇ, ਇੱਥੇ ਇਹਨਾਂ ਨੇ ਰੋਕ ਤਾਂ ਰੋਕ ਗਏ, ਠੀਕ ਹੈ। ਇੱਥੇ ਬਹਿ ਕੇ ਆਪਦੇ ਮਨ ਦੇ ਬਲਬਲੇ ਨੇ ਦਿੱਲੀ ਤੱਕ ਪਹੁੰਚਾ ਦੇਣਗੇ, ਮੈਸੇਜ ਚਲਿਆ ਜਾਊਗਾ। ਹੋਰ ਕੀ ਆ, ਅਸੀਂ ਇਸੇ ਰੌਲਾ ਪਾ ਕੇ ਮੁੜ ਜਾਂਗੇ, ਘਰਾਂ ਨੂੰ ਬਾਈ ਜਾਂਗੇ, ਚਲੇ ਜਾਵਾਂਗੇ ਆਪ ਆਪਣੇ ਘਰੇ। ਸਭ ਨੂੰ ਲੋਕ ਚੱਲ ਜਾਣਗੇ, ਹੁਣ ਬੈਠੇ ਨੇ 2 ਘੰਟਿਆਂ ਨੂੰ ਸਭ ਚੱਲ ਜਾਣਗੇ। ਇੱਕ ਮੈਸੇਜ ਹੁੰਦਾ। ਸਰਕਾਰਾਂ ਨੇ ਉਹ ਸਾਡੇ ਸਿੰਘਾਂ ਨੂੰ ਨਹੀਂ ਛੱਡਣਾ ਚਾਹੁੰਦੀਆਂ। ਅਸੀਂ ਤਾਂ ਇੱਕੋ ਹੀ ਗੱਲ ਪੁੱਛਣਾ ਚਾਹੁੰਦੇ ਹਾਂ ਸਰਕਾਰ ਨੂੰ ਵੀ ਸਾਨੂੰ ਇਹ ਦੱਸਿਆ ਜਾ ਵੀ ਆਹ ਜਿਹੜੇ ਸਿੱਖ ਨੇ ਇੱਥੋਂ ਦੇ ਵਸਿੰਦੇ ਨਹੀਂ ਹੈਗੇ, ਇੱਥੋਂ ਦੇ ਵੋਟਰ ਨਹੀਂ ਹੈਗੇ? ਅਸੀਂ ਕਾਨੂੰਨ ਨੂੰ ਮੰਨਦੇ ਹਾਂ, ਅਸੀਂ ਸ਼ਾਂਤੀ ਦੇ ਵਿੱਚ ਬੈਠੇ ਹਾਂ, ਫਿਰ ਤੁਸੀਂ ਕਿਉਂ ਨਹੀਂ ਸਾਡੇ ਸਿੰਘਾਂ ਨੂੰ ਛੱਡ ਰਹੇ? ਕਾਨੂੰਨ ਕਹਿੰਦਾ ਬੰਦੀ ਸਿੰਘ ਰਿਹਾ ਕਰੋ, ਤੁਸੀਂ ਕਿਉਂ ਨਹੀਂ ਕਰਦੇ? ਉਹਨਾਂ ਨੂੰ ਪੈਰੋਲ ਦਿਓ, ਉਹਨਾਂ ਨੂੰ ਛੱਡੋ।
ਪਰ ਬਾਬਾ ਜੀ, ਦੇਖਿਆ ਜਾਂਦਾ ਕਿ ਜਿਸ ਤਰੀਕੇ ਦੇ ਨਾਲ ਲੰਮਾ ਸਮਾਂ ਤਾਂ ਹੁਣ ਉੱਥੇ ਮੋਹਾਲੀ ਦੇ ਵਿੱਚ ਵੀ ਮੋਰਚਾ ਲੱਗਿਆ ਹੋਇਆ ਤੇ ਇੱਥੇ, ਪਰ ਸਰਕਾਰਾਂ ਦੇ ਕੰਨਾਂ ਤੇ ਜੂੰ ਤਾਂ ਸਿਰਕ ਨਹੀਂ ਰਹੀ।
ਕੋਈ ਗੱਲ ਨਹੀਂ, ਬੈਠੇ ਹਾਂ ਅਸੀਂ। ਇਹ ਤਾਂ ਹੁਣ ਆਗੂਆਂ ਨੇ ਕੀ ਕਰਨਾ, ਜਿਹੜਾ ਕੁਝ ਪ੍ਰੋਗਰਾਮ ਦੇਣੇ ਨੇ ਆਗੂਆਂ ਨੇ। ਅਸੀਂ ਤਾਂ ਬੈਠੇ ਹਾਂ ਉੱਥੇ ਡਟੇ। ਜਿੰਨਾ ਚਿਰ ਭਾਈ ਜਗਤਾਰ ਸਿੰਘ ਹਵਾਰਾ ਬਾਹਰ ਹੀ ਨਹੀਂ ਆਉਂਦਾ, ਅਸੀਂ ਤਾਂ ਉੱਥੇ ਹੀ ਬੈਠੇ ਰਹਾਂਗੇ।
ਅੱਛਾ, ਕਿਸ ਤਰ੍ਹਾਂ ਦੇਖਦੇ ਹੋ ਕਿ ਜਿਸ ਤਰੀਕੇ ਦੇ ਨਾਲ ਪਹਿਲਾਂ ਵੀ ਲੰਮਾ ਸਮਾਂ ਬਾਰਡਰਾਂ ਤੇ ਆਪਾਂ ਬੈਠੇ ਰਹੇ ਹਾਂ ਤੇ ਜਿਸ ਤਰੀਕੇ ਦੇ ਨਾਲ ਸ਼ੰਭੂ ਬਾਰਡਰ ਤੋਂ ਜਾਂ ਖਨੌਰੀ ਬਾਰਡਰ ਦੀ ਗੱਲ ਕਰੀਏ ਕਿ ਜਿਸ ਤਰੀਕੇ ਨਾਲ ਧਰਨੇ ਚੱਕੇ ਗਏ ਨੇ, ਅੱਗੇ ਦਾ ਇੱਥੇ ਕਿੱਦਾਂ ਦਾ ਪਲਾਨ ਹੈ ਜਥੇਬੰਦੀਆਂ ਦਾ?
ਇਹ ਤਾਂ ਹੁਣ ਜਿਹੜੇ ਆਗੂ ਨੇ ਤਾਲਮੇਲ ਕਮੇਟੀ ਦੇ, ਉਹ ਦੱਸ ਸਕਦੇ ਨੇ ਵੀ ਕੀ ਪਲਾਨ ਆ, ਕੀ ਕਰਨਾ ਉਹਨਾਂ ਨੇ। ਅਸੀਂ ਤਾਂ ਸਹਿਯੋਗੀ ਹਾਂ, ਅਸੀਂ ਤਾਂ ਬੈਠੇ ਹਾਂ, ਠੀਕ ਆ। ਜੋ ਪ੍ਰੋਗਰਾਮ ਦੇਣਗੇ ਅਸੀਂ ਨਾਲ ਆ ਉਹਨਾਂ ਦੇ।
ਸੋ ਧੰਨਵਾਦ ਬਾਬਾ ਜੀ। ਸੋ ਦੇਖਿਆ ਕਿ ਬਾਬਾ ਜੀ ਰਾਜਾ ਰਾਜ ਸਿੰਘ ਵੀ ਇੱਥੇ ਪਹੁੰਚੇ ਹੋਏ ਸੀ ਸ਼ੰਭੂ ਬਾਰਡਰ ਤੇ। ਕਹਿੰਦੇ ਨੇ ਕਿ ਜੋ ਅੱਗੇ ਜਥੇਬੰਦੀਆਂ ਦਾ ਯਾਨੀ ਕਾਲ ਹੋਏਗੀ, ਉਸ ਤਰੀਕੇ ਦੇ ਨਾਲ ਅਸੀਂ ਯਾਨੀ ਜਥੇਬੰਦੀਆਂ ਦੇ ਨਾਲ ਆ, ਪਰ ਕਹਿੰਦੇ ਸਰਕਾਰਾਂ ਅਸੀਂ ਤਾਂ ਆਵਾਜ਼ ਪਹੁੰਚਾਣੀ ਹੈ, ਸੋ ਸਰਕਾਰਾਂ ਤੱਕ ਆਵਾਜ਼ ਪਹੁੰਚੇ। ਸੋ ਹੋਰਾਂ ਦੇ ਨਾਲ ਵੀ ਆਪਾਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦੇ ਹਾਂ। ਅੱਛਾ, ਕੀ ਕਹਿਣਾ ਚਾਹੋਗੇ, ਬੰਦੀ ਸਿੰਘਾਂ ਨੂੰ ਲੈ ਕੇ ਅੱਜ ਦਿੱਲੀ ਜਾਣਾ ਸੀ, ਪਰ ਇੱਥੇ ਮੋਰਚਾ ਜਿਸ ਤਰੀਕੇ ਦੇ ਨਾਲ ਉਹਨਾਂ ਨੇ ਬੈਰੀਕੇਡ ਲਗਾ ਦਿੱਤੇ ਗਏ ਔਰ ਕਾਫੀ ਤਾਦਾਦ ਦੇ ਵਿੱਚ ਪਹੁੰਚੇ ਹੋਏ ਸੀ ਇੱਥੇ?
ਇਹ ਮਤਲਬ ਕਿ ਕੋਈ ਪਹਿਲੀ ਵਾਰ ਬੈਰੀਕੇਡ ਨਹੀਂ ਲੱਗੇ। ਪਹਿਲਾਂ ਵੀ ਜਦੋਂ ਇੱਥੇ ਕਿਸਾਨਾਂ ਦਾ ਵੱਡਾ ਮੋਰਚਾ ਲੱਗਿਆ, ਉਦੋਂ ਵੀ ਦਿੱਲੀ ਨਹੀਂ ਜਾਣ ਦਿੱਤਾ। ਜਦੋਂ ਦਿੱਲੀ ਦੇ ਵਿੱਚ ਮਤਲਬ ਕਿ ਜਾਣਾ ਸੀ ਵੱਡਾ ਮੋਰਚਾ, ਜਿਹਨੂੰ ਪਹਿਲਾ ਅੰਦੋਲਨ ਕਹਿੰਦੇ ਆ ਕਿਸਾਨ ਅੰਦੋਲਨ, ਉਦੋਂ ਵੀ ਸਾਨੂੰ ਟਿੱਕਰੀ ਦੇ ਬਾਰਡਰਾਂ ਦੇ ਉੱਤੇ ਰੋਕਿਆ ਗਿਆ। ਜਦੋਂ ਦੀ ਵੀ ਮੋਦੀ ਹਕੂਮਤ ਮਤਲਬ ਕਿ ਦੇਸ਼ ਦੀ ਰਾਜਗੱਦੀ ਤੇ ਬੈਠੀ ਹੈ, ਇਹ ਮਜ਼ਦੂਰਾਂ ਕਿਸਾਨਾਂ ਦੇ, ਕਿਰਤੀ ਲੋਕਾਂ ਦੇ ਮਤਲਬ ਕਿ ਏਕੇ ਤੋਂ, ਸੰਘਰਸ਼ ਤੋਂ ਡਰਦੀ ਹੈ। ਅੱਜ ਬੜੀ ਜਾਇਜ਼ ਜਿਹੀ ਮੰਗ ਹੈ। ਦੇਸ਼ ਦਾ ਸੰਵਿਧਾਨ, ਲੋਕਤੰਤਰ ਇਹਦੀ ਇਜਾਜ਼ਤ ਦਿੰਦਾ ਕਿ ਤੁਸੀਂ ਆਪਣੀ ਗੱਲ ਰੱਖ ਸਕਦੇ ਹੋ, ਮਤਲਬ ਕਿ ਦੱਸ ਸਕਦੇ ਹੋ ਜਿਹੜਾ ਤੁਹਾਨੂੰ ਕੋਈ ਦੁੱਖ ਤਕਲੀਫ ਹੈ। ਅੱਜ ਅਸੀਂ ਦਿੱਲੀ ਨੂੰ ਜਾਣਾ ਸੀ, ਕੌਮੀ ਇਨਸਾਫ ਮੋਰਚੇ ਦੀ ਕਾਲ ਸੀ ਸੱਦੇ ਦੇ ਉੱਤੇ। 30-30, 32-32 ਸਾਲਾਂ ਤੋਂ ਜੇਲ੍ਹਾਂ ਦੇ ਵਿੱਚ ਮਤਲਬ ਕਿ ਬੰਦ ਸਾਡੇ ਸਿੱਖ ਕੈਦੀ ਨੇ, ਸਜ਼ਾਵਾਂ ਪੂਰੀਆਂ ਹੋ ਗਈਆਂ ਨੇ, ਪਰ ਫਿਰ ਵੀ ਸਰਕਾਰ ਉਹਨਾਂ ਨੂੰ ਛੱਡਣ ਦਾ ਨਾਂ ਨਹੀਂ ਲੈ ਰਹੀ। ਇਸ ਤਰ੍ਹਾਂ ਹੀ ਸਾਡੇ ਬੁੱਧੀਜੀਵੀ ਨੇ, ਲੇਖਕ ਨੇ, ਚਿੰਤਕ ਨੇ, ਸਾਡੇ ਵਿਦਿਆਰਥੀ ਆਗੂ ਨੇ, ਜਿਵੇਂ ਉਮਰ ਖਾਲਿਦ ਆ, ਮਤਲਬ ਕਿ ਉਹਨੂੰ ਵੀ ਮਤਲਬ ਕਿ ਫੜ ਕੇ ਜੇਲ੍ਹ ਦੇ ਵਿੱਚ ਸਿੱਟਿਆ ਹੋਇਆ ਗਾ, ਕੋਈ ਅਪੀਲ ਨਹੀਂ, ਕੋਈ ਦਲੀਲ ਨਹੀਂ। ਤਾਂ ਸਰਕਾਰ ਫਾਸ਼ਿਸਟ ਸਰਕਾਰ, ਇਹ ਤੋਂ ਪਹਿਲਾਂ ਬਹੁਤ ਸਾਰੀਆਂ ਸਰਕਾਰਾਂ ਰਹੀਆਂ, ਪਰ ਅੱਜ ਦੀ ਨਿਕੰਮੀ ਜਿਹੜੀ ਸਰਕਾਰ ਕੇਂਦਰ ਦੀ, ਇੱਦਾਂ ਦੀ ਸਰਕਾਰ ਕਦੇ ਪਹਿਲਾਂ ਦੇਖੀ ਨਹੀਂ।
ਤੁਹਾਨੂੰ ਲੱਗਦਾ ਕਿ ਪੰਜਾਬ ਨੂੰ ਦੋਹਰੇ ਚਿਹਰੇ ਨਾਲ ਦੇਖਦੀ ਹੈ, ਯਾਨੀ ਜਿਹੜੀ ਸੈਂਟਰ ਗਵਰਨਮੈਂਟ ਹੈ? ਕਿਉਂਕਿ ਦੇਖਿਆ ਜਾਂਦਾ ਹੈ, ਚਾਹੇ ਆਪਾਂ ਚੰਡੀਗੜ੍ਹ ਪੰਜਾਬ ਯੂਨੀਵਰਸਿਟੀ ਦੀ ਗੱਲ ਕਰ ਲਈਏ, ਅੱਜ ਚੰਡੀਗੜ੍ਹ ਦੇ ਵਿੱਚ ਵੀ ਕਿਸ ਤਰੀਕੇ ਦੇ ਨਾਲ ਪਹਿਲਾਂ ਮਾਹੌਲ ਭਖਿਆ ਸੀ।
ਦੂਹਰੇ ਚਿਹਰੇ ਦੇ ਨਾਲ ਇਕੱਲੇ ਪੰਜਾਬ ਨੂੰ ਨਹੀਂ ਦੇਖਦੀ, ਇਹ ਪੂਰੇ ਦੇਸ਼ ਦੀਆਂ ਜਿਹੜੀਆਂ ਘੱਟ ਗਿਣਤੀ ਨੇ, ਉਹ ਮੁਸਲਮਾਨ ਨੇ, ਈਸਾਈ ਨੇ, ਬੋਧੀ ਨੇ, ਮਤਲਬ ਕਿ ਸਾਰਿਆਂ ਨੂੰ ਹੀ ਮਤਲਬ ਕਿ ਦੂਹਰੀ ਟੀਰੀ ਅੱਖ ਨਾਲ ਦੇਖਦੀ ਆ। ਤਾਂ ਇਸ ਕਰਕੇ ਉਹ ਚਾਹੁੰਦੀ ਆ ਕਿ ਮਤਲਬ ਕਿ ਜਿਹੜਾ ਘੱਟ ਗਿਣਤੀ ਤਬਕਾ, ਉਹ ਭਾਵੇਂ ਸਿੱਖ ਕਮਿਊਨਿਟੀ ਆ, ਮੁਸਲਿਮ ਕਮਿਊਨਿਟੀ ਆ ਜਾਂ ਈਸਾਈ ਕਮਿਊਨਿਟੀ ਆ ਜਾਂ ਬੋਧੀ ਨੇ, ਉਹਨਾਂ ਤੇ ਮਤਲਬ ਕਿ ਲਗਾਤਾਰ ਹਮਲਾ, ਜਦੋਂ ਦੀ ਮੋਦੀ ਸਰਕਾਰ ਮਤਲਬ ਕਿ ਦੇਸ਼ ਦੀ ਰਾਜਗੱਦੀ ਤੇ ਬੈਠੀ ਆ, ਉਦੋਂ ਤੋਂ ਲਗਾਤਾਰ ਹਮਲਾ ਜਿਹੜਾ ਹੋ ਰਿਹਾ। ਅੱਜ ਹਰ ਇੱਕ ਮਤਲਬ ਕਿ ਭਾਸ਼ਣ ਦੇ ਵਿੱਚ ਜਿਹੜਾ ਮੋਦੀ ਮਤਲਬ ਕਿ ਪੂਰਾ ਅਮਿਤ ਸ਼ਾਹ ਦੀ ਜੁੰਡਲੀ ਆ, ਉਹ ਘੱਟ ਗਿਣਤੀਆਂ ਦੇ ਉੱਤੇ ਮਤਲਬ ਕਿ ਇਸ ਤਰ੍ਹਾਂ ਦੇ ਘਿਨਾਉਣੇ ਮਤਲਬ ਕਿ ਸ਼ਬਦ, ਜਿਹੜੇ ਉਹਨੂੰ ਸ਼ਬਦਾਵਲੀ ਬੋਲਣੀ ਨਹੀਂ ਚਾਹੀਦੀ, ਮਤਲਬ ਕਿ ਔਰਤਾਂ ਪ੍ਰਤੀ ਬੋਲੀ ਜਾ ਰਹੀ ਹੈ, ਸਾਡੇ ਘੱਟ ਗਿਣਤੀਆਂ ਲਈ ਬੋਲੀ ਜਾ ਰਹੀ ਹੈ, ਬਹੁਤ ਮਤਲਬ ਕਿ ਘਟੀਆ ਸ਼ਬਦਾਵਲੀ ਜਿਹੜੀ ਉਹ ਬੋਲੀ ਜਾ ਰਹੀ ਹੈ। ਅੱਜ ਅਸੀਂ ਮਤਲਬ ਕਿ ਇੱਥੇ ਮੰਗ ਪੱਤਰ ਦੇਣ ਵਾਸਤੇ ਪਹੁੰਚੇ ਸੀ, ਪਰ ਦੇਸ਼ ਦੀ ਹਕੂਮਤ ਨੇ ਜਿਹੜੀ ਮਤਲਬ ਕਿ ਇੱਥੇ ਵੱਡੇ ਬੈਰੀਕੇਡ ਲਾ ਕੇ ਇੱਥੋਂ ਬੰਦ ਕਰ ਦਿੱਤਾ ਔਰ ਕੁਝ ਦਿੱਲੀ ਦੇ ਵਿੱਚੋਂ ਕੋਈ ਹੋਮ ਮਿਨਿਸਟਰ ਵੱਲੋਂ ਕੋਈ ਅਧਿਕਾਰੀ ਮੰਗ ਪੱਤਰ ਲੈ ਕੇ ਆਇਆ ਗਿਆ ਗਾ ਔਰ ਦੇਖਦੇ ਹਾਂ ਵੀ ਉਸ ਗੱਲ ਤੇ ਕਿੰਨਾ ਕੁ ਸਾਡੀ ਤੇ ਵਿਸ਼ਵਾਸ ਕਰਦੇ ਨੇ, ਕਿੰਨਾ ਕੁ ਸਾਨੂੰ ਮਤਲਬ ਕਿ ਉਹ ਸਾਡੇ ਜਿਹੜੇ ਬੰਦੀ ਸਿੰਘ ਨੇ ਜਾਂ ਜਿਹੜੇ ਬੁੱਧੀਜੀਵੀ ਨੇ ਕਦੋਂ ਰਿਹਾ ਕਰਦੇ ਨੇ ਔਰ ਅਗਲੀ ਜਿਹੜੀ ਕਾਲ ਹੋਊਗੀ ਤਾਂ ਫਿਰ ਉਸ ਹਿਸਾਬ ਨਾਲ ਫੇਰ ਪ੍ਰੋਟੈਸਟ ਕਰਾਂਗੇ।
ਸੋ ਧੰਨਵਾਦ। ਸੋ ਦੇਖਿਆ ਕਿ ਤੁਸੀਂ ਅਲੱਗ-ਅਲੱਗ ਥਾਵਾਂ ਤੋਂ ਅਲੱਗ-ਅਲੱਗ ਜਥੇਬੰਦੀਆਂ ਜੁੜੀਆਂ ਹੋਈਆਂ ਸੀ। ਸੋ ਸੈਂਕੜਿਆਂ ਦੇ ਤਾਦਾਦ ਦੇ ਵਿੱਚ ਇੱਥੇ ਲੋਕ ਪਹੁੰਚੇ ਹੋਏ ਸੀ। ਸੋ ਸਾਡੀਆਂ ਬੀਬੀਆਂ ਭੈਣਾਂ, ਬਹੁਤ ਸਾਰੇ ਲੋਕ ਇੱਥੇ ਪਹੁੰਚੇ। ਸੋ ਉਹਨਾਂ ਦੇ ਨਾਲ ਆਪਾਂ ਗੱਲਾਂ ਬਾਤਾਂ ਕੀਤੀਆਂ। ਸੋ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਇਸ ਦੇ ਬਾਰੇ? ਆਪ ਦੇ ਕਮੈਂਟ ਕਰਕੇ ਵਿਚਾਰ ਜ਼ਰੂਰ ਸਾਂਝੇ ਕਰੋ। ਸੋ ਜਿਨ੍ਹਾਂ ਨੇ Freedom TV ਪੰਜਾਬ ਨੂੰ ਹਜੇ ਤੱਕ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਜ਼ਰੂਰ ਕਰ ਲਓ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਦਿਓ ਇਜਾਜ਼ਤ। ਮੇਰੇ ਸਹਿਯੋਗੀ ਗੁਰਪ੍ਰੀਤ ਹੁਆ ਦੇ ਨਾਲ ਸੋਨੂ ਜਾਂਸਲਾ ਦੀ ਰਿਪੋਰਟ, ਸ਼ੰਭੂ ਬਾਰਡਰ।